ਸਿੰਗਰ ਕੌਰ ਬਿੱਲੋ ਵਾਂਗੂ। ਇਹ ਜਿਹੜਾ ਨਾਮ ਹੈ, ਇਹ ਮੇਰੇ ਛਿੰਦਾ ਜੀ ਦੀ ਦੇਣ ਹੈ। ਸੋ ਉਹਨਾਂ ਦਾ ਪਿਆਰ ਹੈ, ਉਹਨਾਂ ਦਾ ਆਸ਼ੀਰਵਾਦ ਹੈ ਕਿ ਅੱਜ ਮੈਂ ਉਹਨਾਂ ਦੀ ਬਦੌਲਤ ਇੱਥੇ ਤੱਕ ਪਹੁੰਚੀ ਹਾਂ ਜੀ। ਸ਼ੌਂਕ ਤੋਂ ਬਾਅਦ ਤੁਹਾਨੂੰ ਪਤਾ, ਸ਼ੌਂਕ ਜਦੋਂ ਹੁੰਦਾ ਬਿੱਟੂ ਜੀ, ਫਿਰ ਆਪੇ ਹੀ ਦਿਲ ਕਰਦਾ, ਉਹ ਰੱਬ ਕੋਈ ਨਾ ਕੋਈ ਜ਼ਰੀਆ ਬਣਾ ਦਿੰਦਾ।
ਹੂੰ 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 ਹੂੰ
ਮੇਰੇ ਗੋਡਫਾਦਰ ਤਾਂ ਮੇਰੇ ਸੁਰਿੰਦਰ ਛਿੰਦਾ ਜੀ ਨੇ।
ਹੂੰ
ਬ੍ਰਦਰ ਨੇ ਥੋੜ੍ਹਾ ਕੀਤਾ ਸੀ, ਦੀਦੀ ਗਾਣ ਲੱਗ ਗਿਆ, ਇਹ ਹੈ ਉਹ ਹੈ, ਸਾਨੂੰ ਲੋਕੀ ਕੀ ਕਹਿਣਗੇ, ਵੀ ਗਾਣਾ ਸ਼ੁਰੂ ਕਰਤਾ।
ਹੂੰ ਹੂੰ ਹੂੰ।
ਅਸੀਂ ਹਾਲੇ ਤੱਕ ਉਹਨਾਂ ਦੇ ਨਾ ਵਾਇਸ ਵੀ ਸੰਭਾਲ ਕੇ ਰੱਖੇ ਸਾਰੀਆਂ, ਜਿੰਨੇ ਬੋਲ ਮੈਨੂੰ ਮੈਸੇਜ ਕੀਤੇ ਹੈ ਬੋਲ ਕੇ ਵੀ, ਉਹ ਮੈਂ ਹਾਲੇ ਤੱਕ ਉਹਨਾਂ ਦੇ ਮੈਸੇਜ ਸੰਭਾਲ ਕੇ ਰੱਖੇ ਹੈ। ਬਸ ਉਹਨਾਂ ਦੀ ਯਾਦਾਂ ਸਾਡੇ ਨਾਲ ਹਮੇਸ਼ਾ ਰਹਿਣਗੀਆਂ, ਅਸੀਂ ਬਹੁਤ ਮਿਸ ਕਰਦੇ ਹਾਂ। ਕੋਈ ਦਿਨ ਐਸਾ ਨਹੀਂ ਹੈ ਕਿ ਉਹਨਾਂ ਦਾ ਮੈਂ ਕੋਈ ਗਾਣਾ ਨਾ ਸੁਣ ਕੇ ਸੁੱਤੀ ਹੋਵਾਂ।
Charcha tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵੀ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਇੱਕ ਅਸੀਂ ਇਹੋ ਜਿਹੀ ਸ਼ਖਸੀਅਤ ਨਾਲ ਮਿਲਵਾਉਣ ਜਾ ਰਹੇ ਹਾਂ, ਜਿਹੜੇ ਕਿ ਹਾਊਸ ਵਾਈਫ ਤੋਂ ਬਾਅਦ ਇੱਕ ਸਿੰਗਿੰਗ ਇੰਡਸਟਰੀ ਦੇ ਵਿੱਚ ਇੱਕ ਫੇਮਸ ਕਲਾਕਾਰ ਨਾਲ ਗਾ ਕੇ, ਡਿਊਟ ਗਾ ਕੇ ਆਪਣਾ ਨਾਮ ਇਸ ਮਾਰਕੀਟ ਦੇ ਵਿੱਚ ਕਮਾਇਆ। ਉਹਨੇ ਕੌਰ ਬਿੱਲੋ ਜੀ ਉਰਫ ਬਲਜੀਤ ਕੌਰ ਸੰਧੂ ਜੀ। ਸਤਿ ਸ਼੍ਰੀ ਅਕਾਲ ਬਲਜੀਤ ਜੀ।
ਸਤਿ ਸ਼੍ਰੀ ਅਕਾਲ ਜੀ ਬਿੱਟੂ ਜੀ, ਕੀ ਹਾਲ ਚਾਲ ਜੀ?
ਹਾਂਜੀ ਬਲਜੀਤ ਜੀ, ਬਹੁਤ ਵਧੀਆ। ਬਲਜੀਤ ਜੀ ਕੌਰ ਬਿੱਲੋ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਤੁਸੀਂ ਇੱਕ ਨਾਰਮਲ ਹਾਊਸ ਵਾਈਫ ਸੀਗੇ।
ਹਾਂਜੀ
ਨਾਰਮਲ ਹਾਊਸ ਵਾਈਫ ਤੋਂ ਤੁਹਾਡਾ ਕਿਸ ਤਰ੍ਹਾਂ ਇਸ ਸਿੰਗਿੰਗ ਇੰਡਸਟਰੀ ਦੇ ਵਿੱਚ, ਗਾਇਕੀ ਦੇ ਵਿੱਚ ਆਉਣ ਦਾ ਤੁਹਾਡਾ ਕਿਸ ਤਰ੍ਹਾਂ ਸਬੱਬ ਬਣਿਆ, ਉਹਦਾ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਹਾਂਜੀ, ਪਹਿਲੇ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਿੰਗਰ ਕੌਰ ਬਿੱਲੋ ਵਾਂਗੂ ਇਹ ਜਿਹੜਾ ਨਾਮ ਹੈ, ਇਹ ਮੇਰੇ ਛਿੰਦਾ ਜੀ ਦੀ ਦੇਣ ਹੈ। ਮੇਰਾ ਨਾਮਕਰਨ ਹੀ ਛਿੰਦਾ ਜੀ ਨੇ ਰੱਖਿਆ ਹੈ ਸਿੰਗਰ ਕੌਰ ਬਿੱਲੋ। ਮੈਨੂੰ ਕਹਿੰਦੇ ਸੀ ਇਸ ਲਾਈਨ ਦੇ ਵਿੱਚ ਹੁਣ ਥੋੜ੍ਹਾ ਨਾਮ ਮੈਂ ਚੇਂਜ ਕਰਨਾ, ਸਿੰਗਰ ਕੌਰ ਬਲਜੀਤ ਸੰਧੂ ਤੋਂ ਕੌਰ ਬਿੱਲੋ ਰੱਖਣਾ ਮੈਂ ਨਾਮ। ਅਤੇ ਇਹ ਦੇਖੋ ਤੁਹਾਡੀ ਗੁੱਡੀ ਕਿੱਦਾਂ ਚੜ੍ਹਦੀ ਹੈ ਇਸ ਨਾਮ ਤੋਂ। ਸੋ ਉਹਨਾਂ ਦਾ ਪਿਆਰ ਹੈ, ਉਹਨਾਂ ਦਾ ਆਸ਼ੀਰਵਾਦ ਹੈ ਕਿ ਅੱਜ ਮੈਂ ਉਹਨਾਂ ਦੀ ਬਦੌਲਤ ਇੱਥੇ ਤੱਕ ਪਹੁੰਚੀ ਹਾਂ ਜੀ।
ਤੁਸੀਂ ਇੱਕ ਨਾਰਮਲ ਹਾਊਸ ਵਾਈਫ ਸੀਗੇ।
ਹਾਂਜੀ,
ਹਾਊਸ ਵਾਈਫ ਤੋਂ ਬਾਅਦ ਦੇ ਵਿੱਚ ਤੁਸੀਂ ਅਫੀਸ਼ੀਅਲੀ ਇਸ ਸਿੰਗਿੰਗ ਇੰਡਸਟਰੀ ਵਿੱਚ ਆਏ, ਉਹਦਾ ਕੀ ਕਾਰਨ ਸੀਗਾ?
ਮੈਨੂੰ ਬਿੱਟੂ ਜੀ ਪਹਿਲਾਂ ਸ਼ੌਂਕ ਬਹੁਤ ਸੀ, ਬਚਪਨ ਤੋਂ ਬਹੁਤ ਸ਼ੌਂਕ ਸੀ ਕਿ ਫਾਦਰ ਸਾਹਿਬ ਮੇਰੇ ਗੁਰਦੁਆਰਾ ਸਾਹਿਬ 'ਚ ਪਾਠ ਕੀਰਤਨ ਕਰਦੇ ਸੀਗੇ।
ਹੂੰ ਹੂੰ
ਮੈਂ, ਸਾਡਾ ਡਿਸਟ੍ਰਿਕਟ ਅੰਬਾਲਾ, ਪਿੰਡ ਆ ਬਰਾੜਾ, ਉੱਥੋਂ ਦੀ ਮੈਂ ਰਹਿਣ ਵਾਲੀ ਹਾਂ। ਤੇ ਫਾਦਰ ਸਾਹਿਬ ਜਦੋਂ ਫੋਰਨ ਚਲੇ ਗਏ, ਮੇਰੇ ਦਾਦਾ ਜੀ ਪਹਿਲੇ ਇੰਗਲੈਂਡ ਗਏ ਆ, ਉਹਨਾਂ ਦੇ ਨਾਲ ਫਿਰ ਫਾਦਰ ਸਾਹਿਬ ਵੀ ਗਏ ਆ। ਉਹ ਫਿਰ ਸ਼ਬਦ ਕੀਰਤਨ ਕਰਦੇ ਸੀ ਯੂਕੇ ਦੇ ਵਿੱਚ, ਬਰਮਿੰਘਮ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਮੈਨੂੰ ਸ਼ੌਂਕ ਜਾਗਿਆ ਸੀਗਾ ਕਿ ਹਾਊਸ ਵਾਈਫ ਸੀ ਮੈਂ। ਸ਼ੌਂਕ ਤੋਂ ਬਾਅਦ ਤੁਹਾਨੂੰ ਪਤਾ ਸ਼ੌਂਕ ਜਦੋਂ ਹੁੰਦਾ ਬਿੱਟੂ ਜੀ, ਫਿਰ ਆਪੇ ਹੀ ਦਿਲ ਕਰਦਾ, ਉਹ ਰੱਬ ਕੋਈ ਨਾ ਕੋਈ ਜ਼ਰੀਆ ਬਣਾ ਦਿੰਦਾ। ਕਿ ਬੇਟਾ ਮੇਰਾ 4 ਸਾਲ ਦਾ ਸੀ ਜਦੋਂ ਹਸਬੈਂਡ ਐਕਸਪਾਇਰ ਹੋ ਗਏ ਸੀ ਮੇਰੇ। ਉਸ ਤੋਂ ਬਾਅਦ ਫਿਰ ਮੈਂ ਗਾਇਕੀ ਦੇ ਵਿੱਚ ਆਪਣਾ ਪੈਰ ਰੱਖਿਆ ਗਾਣ ਦਾ। ਮੇਰੇ ਮਦਰ ਇਨ ਲਾ ਬਹੁਤ ਵਧੀਆ ਸੀਗੇ, ਮੇਰਾ ਸਾਥ ਦਿੱਤਾ ਉਹਨਾਂ ਨੇ। ਕਹਿੰਦੇ ਸੀ ਕੋਈ ਗੱਲ ਨਹੀਂ, ਸਾਰੇ ਕਹਿੰਦੇ ਸੀ ਆਪਾਂ ਸਪੋਰਟ ਕਰਾਂਗੇ। ਹਾਲਾਂਕਿ ਉਹ ਜੌਬ ਕਰਦੇ ਸੀਗੇ, ਸਕੂਲ ਟੀਚਰ ਸੀਗੇ। ਫਾਦਰ ਸਾਹਿਬ ਮੇਰੇ ਸਟੇਟ ਬੈਂਕ ਆਫ ਪਟਿਆਲੇ ਵਿੱਚ ਲੱਗੇ ਹੋਏ ਸੀ, ਜੌਬ ਕਰਦੇ ਸੀ। ਤੇ ਉਹ ਕਹਿੰਦੇ ਸੀ ਨਹੀਂ, ਅਸੀਂ ਮਹੀਨੇ ਦੇ ਅਸੀਂ ਪੈਸੇ ਇਹਨਾਂ ਨੂੰ ਦਿਆ ਕਰਾਂਗੇ। ਉਦੋਂ 1500 ਕੀ ਹੁੰਦਾ ਬਿੱਟੂ ਜੀ?
ਹਾਂਜੀ ਹਾਂਜੀ।
5-500 ਮਹੀਨਾ ਕਰਕੇ ਕਹਿੰਦੇ ਸਾਰੇ ਜਣੇ ਅਸੀਂ ਦਾਂਗੇ। ਤੇ ਫਿਰ ਮੇਰਾ ਮਦਰ ਇਨ ਲਾ ਕਹਿਣ ਲੱਗਿਆ, ਨਹੀਂ, ਅੱਜ ਬੱਚੇ ਛੋਟੇ ਆ, ਕੱਲ੍ਹ ਨੂੰ ਬੱਚੇ ਵੱਡੇ ਵੀ ਹੋਣਗੇ, ਇਹ ਜੇ ਗਾ ਰਹੀ ਹੈ ਨਾ ਤਾਂ ਮੈਂ ਇਹਦੇ ਨਾਲ ਜਾਇਆ ਕਰਾਂਗੀ। ਫਿਰ ਮੇਰੇ ਮਦਰ ਇਨ ਲਾ ਮੇਰੇ ਨਾਲ ਜਾਂਦੇ ਸੀਗੇ ਸਿੰਗਿੰਗ ਤੇ। ਫਿਰ ਕਿਤੇ ਕਿਤੇ ਸਹਾਰਨਪੁਰ ਵਗੈਰਾ ਉੱਧਰਲੀ ਸਾਈਡ ਜ਼ਿਆਦਾ ਮੈਂ ਗਾਇਆ, ਕੰਮ ਕੀਤਾ। ਆਰਕੈਸਟਰਾ ਦਾ ਤੁਹਾਨੂੰ ਪਤਾ ਬਿੱਟੂ ਜੀ ਬਹੁਤ ਜ਼ਿਆਦਾ, 92 ਤੋਂ ਮੈਂ ਸ਼ੁਰੂ ਕੀਤਾ ਗਾਣਾ। ਤੇ ਫਿਰ ਰੱਬ ਕਹਿੰਦਾ ਨਾ, ਇੱਕ ਦਰਵਾਜ਼ਾ ਤੇਰਾ ਬੰਦ ਹੋ ਰਿਹਾ ਤੇ 10 ਖੁੱਲ੍ਹਦੇ ਨੇ। ਸੋ ਬਾਬਾ ਜੀ ਨੇ ਮੇਰਾ ਦਰਵਾਜ਼ਾ ਖੋਲ੍ਹਿਆ ਇਹ ਗਾਇਕੀ ਦਾ।
ਇਸ ਗੀਤਕਾਰੀ ਦੇ ਵਿੱਚ ਤੁਸੀਂ ਕਿਹਨੂੰ ਆਪਣੇ ਗੋਡਫਾਦਰ, ਕਿਹਨੂੰ ਆਪਣਾ ਉਸਤਾਦ ਮੰਨਦੇ ਹੋ?
ਮੇਰੇ ਗੋਡਫਾਦਰ ਤਾਂ ਮੇਰੇ ਸੁਰਿੰਦਰ ਛਿੰਦਾ ਜੀ ਨੇ।
ਹੂੰ ਹੂੰ ਹੂੰ
ਮੈਨੂੰ ਉਹਨਾਂ ਨੇ ਗਾਈਡ ਕੀਤਾ, ਮੈਨੂੰ ਪੂਰਾ ਰਿਆਜ਼ ਕਰਾਇਆ ਸਿੰਗਿੰਗ। ਮੈਂ ਹਾਲੇ ਕਿ ਡਿਊਟ ਗਾਣੇ ਮੈਨੂੰ ਆਉਂਦੇ ਨਹੀਂ ਸੀਗੇ, ਤੇ ਮੈਂ ਸੋਚਦੀ ਸੀ ਮੈਂ ਡਿਊਟ ਗਾਣੇ ਕਿਵੇਂ ਗਾਵਾਂਗੀ, ਵੀ ਮੈਂ ਤਾਂ ਹਿੰਦੀ, ਪਾਕਿਸਤਾਨੀ, ਪੰਜਾਬੀ ਗਾਉਂਦੀ ਹਾਂ ਸੋਲੋ, ਤੇ ਮੈਂ ਡਿਊਟ ਕਿਵੇਂ ਗਾਵਾਂਗੀ? ਫਿਰ ਛਿੰਦਾ ਜੀ ਨੇ ਮੈਨੂੰ ਕਹਿਣਾ, ਇਸ ਲਈ ਮੈਨੂੰ ਮਿਲਾਉਣ ਵਾਲੇ ਮੇਰੇ ਜੋਤੀ ਸ਼ਰਮਾ ਜੀ ਸੀ।
ਹੂੰ ਹੂੰ ਹੂੰ
ਐਂਕਰਿੰਗ ਸੀਗਾ, ਉਹ ਮੁੰਡਾ ਬਹੁਤ ਵਧੀਆ ਸੀਗਾ, ਹੁਣ ਉਹਦੀ ਡੈਥ ਹੋ ਗਈ ਹੈ 2000 ਦੇ ਵਿੱਚ। ਤੇ ਮੈਨੂੰ ਮਿਲਾਉਣ ਵਾਲਾ ਉਹੀ ਸੀ। ਕਹਿੰਦਾ ਭਾਬੀ ਜੀ ਤੁਸੀਂ, ਕਹਿੰਦਾ ਛਿੰਦਾ ਜੀ ਨਾਲ ਤੁਹਾਨੂੰ ਮੈਂ ਇੰਟਰੋਡਿਊਸ ਕਰਾਉਣਾ, ਤੁਸੀਂ ਡਿਊਟ Song ਉਹਨਾਂ ਨਾਲ ਗਾਓ, ਸਟੇਜ ਸ਼ੋਅ ਕਰੋ।
ਹੂੰ ਹੂੰ ਹੂੰ
ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਛਿੰਦਾ ਜੀ ਨਾਲ ਗਾਣਾ ਵਾ, ਹਨਾ, ਐਡੇ ਲੈਜੈਂਡ, ਸਾਡੇ ਕਿੰਗ, ਪੰਜਾਬੀ ਫੋਕ ਗਾਇਕ ਦੇ ਵੱਡੇ ਕਿੰਗ, ਸਟਾਰ ਬਿਗ। ਤੇ ਮੈਂ ਬਹੁਤ ਲੱਕੀ ਸੀ। ਫਿਰ ਮੈਂ ਚੰਡੀਗੜ੍ਹ ਅਪ ਡਾਊਨ ਕਰਦੀ ਸੀਗੀ, ਉਹਨਾਂ ਦੇ ਸਟੂਡੀਓ 'ਚ ਇੱਥੇ ਆਉਣਾ, ਆਫਿਸ ਧਿਆਨਪੁਰਾ ਕੰਪਲੈਕਸ ਬੱਸ ਸਟੈਂਡ ਦੇ ਸਾਹਮਣੇ ਲੁਧਿਆਣਾ।
ਹੂੰ ਹੂੰ ਹੂੰ
ਮੈਨੂੰ ਸਿਖਾਇਆ ਫਿਰ, ਤੁਹਾਨੂੰ ਪਤਾ ਸਾਜ਼ ਸਾਰੇ ਉਹਨਾਂ ਨੇ ਰੱਖੇ ਹੁੰਦੇ, ਆਵਾਜ਼ਾਂ ਵਗੈਰਾ ਸਾਰਾ ਰੱਖਿਆ। ਇਹ ਮੈਨੂੰ ਪਹਿਲਾ ਗਾਣਾ ਉਹਨਾਂ ਨੇ ਸਿਖਾਇਆ ਸੀ, ਚਾਹ ਦਾ ਗਲਾਸ ਫੜਾਉਂਦੀ ਦਾ ਹੱਥ ਘੁੱਟ ਲਿਆ ਜੇਠ ਨੇ।
ਹੂੰ ਹੂੰ
ਤੇ ਮੈਂ ਕਹਿਣਾ, ਛਿੰਦਾ ਜੀ ਮੈਂ ਗਾ ਲਵਾਂਗੀ?
ਹੂੰ ਹੂੰ
ਕਹਿੰਦੇ ਨਹੀਂ ਨਹੀਂ, ਮੈਂ ਤੁਹਾਨੂੰ ਗਵਾ ਰਿਹਾ ਨਾ, ਤੁਸੀਂ ਗਾਓ। ਫਿਰ ਪੂਰਾ ਉਹਨਾਂ ਨੇ ਰਿਆਜ਼ ਮੈਨੂੰ ਕਰਾਉਣਾ। ਫਿਰ ਮੈਂ ਚੰਡੀਗੜ੍ਹੋਂ ਆਉਣਾ, ਸਵੇਰੇ ਆਉਣਾ, ਸ਼ਾਮੀ ਜਾਣਾ, ਬੱਚੇ ਛੱਡ ਕੇ ਘਰ ਆਉਣਾ।
ਹੂੰ ਹੂੰ
ਤੇ ਬਸ ਗਾ ਗਾ ਕੇ ਅੱਜ ਇੱਕ ਤੋਂ ਕਿੰਨੇ ਕਿੰਨੇ ਗਾਣੇ ਹੋ ਗਏ ਦੇਖੋ ਮੈਨੂੰ।
ਬਤੌਰ ਤੁਹਾਡੀ ਸਟਾਰਟਿੰਗ ਛਿੰਦਾ ਜੀ ਦੇ ਨਾਲ?
ਹਾਂਜੀ, ਡਿਊਟ ਗਾਣੇ ਤੋਂ ਮੇਰੀ ਛਿੰਦਾ ਜੀ ਨਾਲ ਹੋਈ ਹੈ।
ਉਹਦੇ ਵਿੱਚ ਚਾਰ ਬੋਲ ਜਿਹੜਾ ਸਾਡੇ ਦਰਸ਼ਕਾਂ ਨੂੰ ਸੁਣਾਓਗੇ ਜਰਾ?
ਛਿੰਦਾ ਜੀ ਨੇ ਮੈਨੂੰ ਜਿਹੜਾ Song ਪਹਿਲਾਂ ਰਿਆਜ਼ ਕਰਾਇਆ ਸੀ, ਸ਼ਰਮ ਦੇ ਨਾਲ ਪਾਣੀ ਪਾਣੀ ਹੁੰਦੀ ਜਾਵਾਂ, ਸ਼ਰਮ ਦੇ ਨਾਲ ਪਾਣੀ ਪਾਣੀ ਹੁੰਦੀ ਜਾਵਾਂ, ਹਾਸਾ ਨਿਕਲ ਗਿਆ ਸੀ ਸ਼ਰਮਾਉਂਦੀ ਦਾ ਨੀ ਹੱਥ ਘੁੱਟ ਲਿਆ ਜੇਠ ਨੇ, ਹਾਏ ਚਾਹ ਦਾ ਗਲਾਸ ਫੜਾਉਂਦੀ ਦਾ ਨੀ ਹੱਥ ਘੁੱਟ ਲਿਆ ਜੇਠ ਨੇ, ਹਾਏ ਚਾਹ ਦਾ ਗਲਾਸ ਫੜਾਉਂਦੀ ਦਾ ਨੀ ਹੱਥ ਘੁੱਟ ਲਿਆ ਜੇਠ ਨੇ। ਛਿੰਦਾ ਜੀ ਦਾ ਸੀਗਾ। ਹੱਥ ਨਾਲ ਹੱਥ ਲੱਗ ਹੋ ਗਿਆ ਸਰੂਰ, ਹੱਥ ਨਾਲ ਹੱਥ ਲੱਗ ਹੋ ਗਿਆ ਸਰੂਰ, ਪੀਂਦਾ ਪੀਤਿਓਂ ਸ਼ਰਾਬੀ ਜਿਹਾ ਕਰਿਆ ਨੀ ਜੇਠ ਤੇਰੇ ਤੇ ਹਾਨਣੇ, ਹਾਏ ਪਿਛਲੇ ਹਾੜ ਦਾ ਮਰਿਆ ਨੀ ਜੇਠ ਤੇਰੇ ਤੇ ਹਾਨਣੇ, ਹਾਏ ਪਿਛਲੇ ਸਾਉਣ ਦਾ ਮਰਿਆ ਨੀ ਜੇਠ ਤੇਰੇ ਤੇ ਹਾਨਣੇ।
ਇਸ ਤੋਂ ਬਾਅਦ ਤੁਹਾਡਾ ਛਿੰਦਾ ਜੀ ਦੇ ਨਾਲ ਇੱਕ ਡਿਊਟ ਗਾਣੇ ਦੀ ਜੋੜੀ ਦੇ ਵਜੋਂ ਤੁਹਾਡਾ ਇੱਕ ਸਫ਼ਰ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਉਹਨਾਂ ਦੇ ਨਾਲ, ਛਿੰਦਾ ਜੀ ਨਾਲ ਗਾਣਾ ਸ਼ੁਰੂ ਕੀਤਾ, ਕਿ ਤੁਹਾਡੇ ਪਰਿਵਾਰਕ ਮੈਂਬਰਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ?
ਪਰਿਵਾਰਕ ਮੈਂਬਰਾਂ ਦਾ ਤਾਂ ਰਿਹਾ ਸੀਗਾ ਕਿ ਨਹੀਂ, ਸਾਡੇ ਖਾਨਦਾਨ 'ਚ ਤੁਹਾਨੂੰ ਪਤਾ ਜੱਟ ਸਿੱਖ ਪਰਿਵਾਰ ਆਪਾਂ ਵੀ ਉਹ ਸਗੋਂ ਕਹਿ ਰਹੇ ਸੀ ਨਹੀਂ, ਬ੍ਰਦਰ ਨੇ ਥੋੜ੍ਹਾ ਕੀਤਾ ਸੀ, ਦੀਦੀ ਗਾਣ ਲੱਗ ਗਿਆ, ਇਹ ਹੈ ਉਹ ਹੈ, ਸਾਨੂੰ ਲੋਕੀ ਕੀ ਕਹਿਣਗੇ ਵੀ ਗਾਣਾ ਸ਼ੁਰੂ ਕਰਤਾ, ਹੈ ਨਾ।
ਹਾਂਜੀ। ਹੂੰ ਹੂੰ ਹੂੰ
ਤੁਹਾਨੂੰ ਪਤਾ ਨਾ ਬਿੱਟੂ ਜੀ, ਚੜ੍ਹਦੇ ਸੂਰਜ ਨੂੰ ਸਲਾਮਾਂ ਨੇ।
ਹਾਂਜੀ।
ਜਦੋਂ ਬੰਦਾ ਇਸ ਲਾਈਨ ਦੇ ਵਿੱਚ ਆਉਂਦਾ ਕਿ ਹਾਂ ਆਪਾਂ ਮਿਹਨਤ ਨਾਲ ਆਪਣਾ ਕੰਮ ਕਰਨਾ ਹੀ ਕਰਨਾ ਮੈਂ ਵੀ ਆਪਣੇ ਬੱਚੇ ਪਾਲਣੇ ਆ।
ਹੂੰ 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 ਹੂੰ
ਅੱਜ ਤੁਸੀਂ ਮੈਨੂੰ ਦੇ ਦੋਗੇ, ਕੱਲ੍ਹ ਨੂੰ ਕੌਣ ਦਊਗਾ?
ਹੂੰ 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 ਹੂੰ
ਬਿੱਟੂ ਜੀ ਸਲਾਹਾਂ ਸਾਰੀਆਂ ਦਿੰਦੇ ਨੇ, ਪੀਪੇ 'ਚ ਆਟਾ ਕੋਈ ਨਹੀਂ ਪਾ ਕੇ ਦੇ ਕੇ ਜਾਂਦਾ।
ਹੂੰ ਹੂੰ ਹੂੰ
ਅਤੇ ਉਹ ਜਦੋਂ ਮੈਂ ਹੁਣ ਬੁਲੰਦੀਆਂ 'ਤੇ ਹੋ ਗਈ, ਫਿਰ ਸਭ ਆਪਣੇ ਹੋ ਗਏ।
ਹੂੰ ਹੂੰ ਹੂੰ
ਫਿਰ ਇੱਕ ਦਿਨ ਵਾਸਤੇ ਕੀ ਆਉਣਾ, 15-15 ਦਿਨ ਜਾਂਦੇ ਨਹੀਂ ਸੀ ਘਰ, ਸਾਡੇ ਮੇਲੇ ਲੱਗੇ ਰਹਿੰਦਾ ਸੀ ਚੰਡੀਗੜ੍ਹ।
ਹੂੰ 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 ਹੂੰ।
ਫਿਰ ਤੁਹਾਨੂੰ ਪਤਾ ਫਿਰ ਜਦੋਂ ਇਹ ਚੜ੍ਹਦੇ ਸੂਰਜ ਨੂੰ ਬਿੱਟੂ ਜੀ ਸਲਾਮਾਂ ਨੇ।
ਇਸ ਟਾਈਮ ਚੜ੍ਹਦੇ ਸੂਰਜ ਨੂੰ ਸਲਾਮਾਂ ਹੋ ਰਹੀਆਂ ਨੇ।
ਹਾਂਜੀ ਹਾਂਜੀ, ਉਹ ਹੋ ਰਹੀਆਂ ਮੇਰੇ ਛਿੰਦਾ ਜੀ ਕਰਕੇ। ਆ ਦੇਖੋ ਹਮੇਸ਼ਾ ਸਾਡੇ ਨਾਲ ਹੈ, ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ ਹਮੇਸ਼ਾ ਸਿਰ 'ਤੇ।
ਹੁਣ ਤੱਕ ਤੁਸੀਂ ਛਿੰਦਾ ਜੀ ਦੇ ਨਾਲ ਕਿੰਨੇ ਕੁ ਐਜ਼ ਅ ਡਿਊਟ Song ਗਾ ਚੁੱਕੇ ਹੋ?
ਡਿਊਟ Song ਮੇਰਾ ਹਾਲੇ ਉਹਨਾਂ ਦੇ ਨਾਲ ਇੱਕੋ ਹੀ ਹੋਇਆ ਸੀ, ਗੁੱਡੀ ਇਸ਼ਕੇ ਦੀ, ਕਿਉਂ ਸਾਡਾ ਗੈਪ ਪੈ ਗਿਆ ਸੀ। ਫਿਰ ਮੈਂ ਫੋਰਨ ਦੇ ਟੂਰ ਸ਼ੁਰੂ ਕਰਤੇ ਸੀ ਲਾਣੇ।
ਹੂੰ ਹੂੰ
ਫਿਰ ਮੈਂ 2019 'ਚ ਉਹਨਾਂ ਨੂੰ ਦੁਬਾਰਾ ਮਿਲੀ ਹਾਂ।
ਹੂੰ ਹੂੰ
2019 'ਚ ਮਿਲੇ, ਫਿਰ ਮੈਨੂੰ ਕਹਿੰਦੇ ਹੁਣ ਤਾਂ ਮੇਰੇ ਨਾਲ ਫਿਰ ਸ਼ੋਅ ਕਰੋਗੇ? ਮੈਂ ਕਿਹਾ ਕਿਉਂ ਨਹੀਂ ਕਰਾਂਗੇ ਆਪਾਂ, ਨੌਕਰ ਕੀ ਤੇ ਨਖਰਾ ਕੀ, ਅਸੀਂ ਤਾਂ ਤੁਹਾਡੇ ਤਾਬੇਦਾਰ ਹਾਂ ਅਤੇ ਅਸੀਂ ਕੰਮ ਕਰਾਂਗੇ ਤੁਹਾਡੇ ਨਾਲ।
ਹੂੰ ਹੂੰ ਹੂੰ। ਹਾਂਜੀ ਹਾਂਜੀ
ਮੈਂ ਤਾਂ ਸ਼ੁਕਰੀਆ ਅਦਾ ਕਰਦੀ ਹਾਂ ਉਸ ਬਾਬਾ ਜੀ ਨੂੰ, ਆਪਾਂ ਫਿਰ ਦੁਬਾਰਾ ਮਿਲੇ ਆ, ਹੈ ਨਾ।
ਹਾਂਜੀ ਹਾਂਜੀ।
ਅਤੇ ਜਦੋਂ ਮਿਲੇ ਹਾਂ ਫਿਰ ਆਪਾਂ ਆਹ 2022 'ਚ ਆਪਾਂ ਗਾਣਾ ਕੱਢਿਆ ਸੀ ਗੁੱਡੀ ਇਸ਼ਕੇ ਦੀ, ਉਹ ਫਿਰ ਆਪਾਂ ਡਿਊਟ Song ਹੁਣ ਕੱਢਿਆ ਸੀ।
ਹੂੰ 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 ਹੂੰ
5 Song ਆਪਾਂ ਹੋਰ ਕਰਨੇ ਸੀਗੇ।
ਹੂੰ
ਸਾਡੇ ਬਹੁਤ ਹੀ ਅੱਛੇ ਰਾਈਟਰ ਹੈ ਬਿੱਟੂ ਦੌਲਤਪੁਰੀਆ ਜੀ USA ਤੋਂ, ਉਹਨਾਂ ਨੇ 5 Song ਲਿਖੇ ਸੀ। ਅਤੇ ਛਿੰਦਾ ਜੀ ਨੇ ਜਾਣਾ ਸੀਗਾ UK ਜਦੋਂ ਬਿਮਾਰ ਹੋਇਆ, ਹੈ ਨਾ, ਅਤੇ ਕਹਿ ਲੱਗੇ ਬਿੱਟੂ ਨੂੰ, ਕਹਿੰਦੇ ਬਿੱਟੂ 5 Song ਨਾ ਤਿਆਰ ਰੱਖੀ ਅਤੇ ਮੈਂ ਕੌਰ ਬਿੱਲੋ ਨਾਲ ਕਰਨੇ ਆ ਹੁਣ ਆ ਕੇ, ਬਿੱਲੋ ਜੀ ਨਾਲ ਕਰਨੇ ਆ ਮੈਂ ਗਾਣੇ।
ਹੂੰ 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 ਹੂੰ
ਅਤੇ ਉਹ ਵਾਇਸ ਰਿਕਾਰਡਿੰਗ ਵੀ ਸਾਡੇ ਕੋਲ ਹੈਗੀ ਆ, ਬੋਲਦੇ ਆ ਬਿੱਟੂ ਜੀ ਨੂੰ ਗੱਲਾਂ ਕਰ ਰਹੇ ਆ, ਬਿੱਟੂ ਬੇਟੇ ਕੋਲ ਹੈਗਾ ਸਾਰਾ ਉਹ ਵਾਇਸ ਛਿੰਦਾ ਜੀ ਦਾ।
ਹੂੰ ਹੂੰ ਹੂੰ।
ਅਸੀਂ ਹਾਲੇ ਤੱਕ ਉਹਨਾਂ ਦੇ ਨਾ ਵਾਇਸ ਵੀ ਸੰਭਾਲ ਕੇ ਰੱਖੀ ਸਾਰੀਆਂ, ਜਿੰਨੇ ਬੋਲ ਮੈਨੂੰ ਮੈਸੇਜ ਕੀਤੇ ਹੈ ਬੋਲ ਕੇ ਵੀ, ਉਹ ਮੈਂ ਹਾਲੇ ਤੱਕ ਉਹਨਾਂ ਦੇ ਮੈਸੇਜ ਸੰਭਾਲ ਕੇ ਰੱਖੇ ਹੋਏ।
ਇਸ ਸਿੰਗਿੰਗ ਇੰਡਸਟਰੀ ਵਿੱਚ ਜਿਸ ਤਰ੍ਹਾਂ ਤੁਸੀਂ ਸੁਰਿੰਦਰ ਛਿੰਦਾ ਜੀ ਦੇ ਕੋਲੋਂ ਟ੍ਰੇਨਿੰਗ ਲਈ, ਟ੍ਰੇਨਿੰਗ ਲੈ ਕੇ ਵਰਲਡ ਟੂਰ ਕੱਢੇ, ਅੱਛਾ ਨਾਮ ਵੀ ਤੁਹਾਡਾ ਬਣ ਚੁੱਕਾ ਹੈ। ਕੁਝ ਸਿੰਗਰ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਇੱਕ ਸ਼ੋਅ ਆਫ ਕਰਦੇ ਨੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਬਿੱਟੂ ਜੀ, ਜਿਹੜੇ ਜ਼ਿਆਦਾ ਸ਼ੋਅ ਆਫ ਕਰਦੇ ਨਾ, ਉਹ ਅੰਦਰੋਂ ਕੁਛ ਹੁੰਦੇ ਆ, ਪਿੱਛੋਂ ਕੁਛ ਹੋਰ ਹੁੰਦੇ ਆ।
ਹੂੰ
ਮੂੰਹ ਤੇ ਮਿੱਠਾ ਬੋਲਦੇ ਆ, ਦਿਲ ਦੇ ਵਿੱਚ ਕੌੜਾ ਰੱਖਦੇ ਆ, ਆਪਣਾ ਕੜਾਹਤ ਰੱਖਦੇ ਆ।
ਹੂੰ ਹੂੰ ਹੂੰ
ਬਸ ਗੱਲਾਂ ਕਰਨੀਆਂ ਪਹਿਲੇ ਬਹੁਤ ਮਿਠਾਸ ਜਿਹੜੀ ਹੈ ਨਾ, ਉਹ ਬੰਦੇ ਨੂੰ ਮਾਰ ਜਾਂਦੀ ਹੈ। ਜਿਹੜਾ ਜ਼ਿਆਦਾ ਮਿੱਠਾ ਬੋਲਦਾ ਨਾ, ਉਹ ਬਸ ਕੌੜਾ ਅੰਦਰੋਂ ਬਹੁਤ ਜ਼ਹਿਰ ਹੈ।
ਹੂੰ ਹੂੰ ਹੂੰ
ਦਿਖਾਵਾ ਕਰਦੇ ਆ, ਦਿਖਾਵਾ, ਪਿਆਰ ਦਾ ਦਿਖਾਵਾ ਕਰਦੇ ਆ।
ਹੂੰ
ਅਸੀਂ ਚੱਲਦੇ ਹਾਂ ਦਿਮਾਗ ਨਾਲ, ਲੋਕ ਚੱਲਦੇ ਆ ਦਿਮਾਗ ਨਾਲ, ਅਸੀਂ ਦਿਲ ਤੋਂ ਚੱਲਦੇ ਹਾਂ।
ਹੂੰ ਹੂੰ
ਫੈਮਿਲੀ ਵਾਂਗੂ ਸਾਡਾ ਪਿਆਰ ਹੁੰਦਾ। ਅਸੀਂ ਕੋਈ ਸਾਨੂੰ ਸ਼ੋਅ ਆਫ ਨਹੀਂ ਕਰਨਾ ਆਉਂਦਾ ਬਿੱਟੂ ਜੀ।
ਹੂੰ।
ਅਸੀਂ ਸ਼ੋਅ ਆਫ ਨਾ ਕੀਤਾ ਨਾ ਕਰਨਾ, ਉਹ ਵਾਹਿਗੁਰੂ ਦੀ ਰਜ਼ਾ 'ਚ ਆਪਾਂ ਰਹਿੰਦੇ ਹਾਂ।
ਇਸ ਇੰਡਸਟਰੀ ਦੇ ਵਿੱਚ ਕੁਝ ਇਹੋ ਜਿਹੇ ਮੂਮੈਂਟ ਵੀ ਹੈਗੇ ਨੇ ਜਿਹੜੇ ਤੁਹਾਨੂੰ ਅੱਜ ਤੱਕ ਨਹੀਂ ਭੁੱਲਦੇ, ਜਾਂ ਜਿਹੜਾ ਇੱਕ ਬੈਡ ਐਕਸਪੀਰੀਅੰਸ ਹੈਗਾ ਉਹ ਵੀ ਜੇ ਕੋਈ ਹੈ ਤਾਂ ਸਾਡੇ ਦਰਸ਼ਕਾਂ ਨੂੰ ਦੱਸੋਗੇ ਜਰਾ?
ਬੈਡ ਤਾਂ ਬਹੁਤ ਹੈ, ਸਾਡੇ ਛਿੰਦਾ ਜੀ ਇਸ ਦੁਨੀਆ ਤੋਂ ਚਲੇ ਗਏ ਆ। ਬਸ ਉਹਨਾਂ ਦੀ ਯਾਦਾਂ ਸਾਡੇ ਨਾਲ ਹਮੇਸ਼ਾ ਰਹਿਣਗੀਆਂ, ਅਸੀਂ ਬਹੁਤ ਮਿਸ ਕਰਦੇ ਹਾਂ। ਕੋਈ ਦਿਨ ਐਸਾ ਨਹੀਂ ਹੈ ਕਿ ਉਹਨਾਂ ਦਾ ਮੈਂ ਕੋਈ ਗਾਣਾ ਨਾ ਸੁਣ ਕੇ ਸੁੱਤੀ ਹੋਵਾਂ। ਚਾਹੇ ਰਾਤ ਦੇ 1 ਵਜੇ, ਚਾਹੇ 2 ਵਜੇ ਜਾਏ, ਮੈਂ ਉਹਨਾਂ ਦਾ ਗਾਣਾ ਸੁਣੇ ਬਗੈਰ ਸੌਂਦੀ ਨਹੀਂ ਹਾਂ। ਉਹਨਾਂ ਦੀ ਯਾਦਾਂ ਹਮੇਸ਼ਾ ਸਾਡੇ ਨਾਲ ਹੈ, ਉਹ ਰਹਿਣਗੀਆਂ। ਮੇਰੇ ਬੱਚੇ, ਮੇਰਾ ਪੂਰਾ ਪਰਿਵਾਰ ਉਹਨਾਂ ਨੂੰ ਬਹੁਤ ਪਿਆਰ ਕਰਦਾ। ਉਹਨਾਂ ਦੇ ਬੱਚੇ ਵੀ ਹੈ, ਮਨਿੰਦਰ ਛਿੰਦਾ, ਸਿਮਰਨ ਛਿੰਦਾ, ਉਹਨਾਂ ਦੀ ਵਾਈਫ ਜੋਗਿੰਦਰ ਕੌਰ ਜੀ, ਬਹੁਤ ਦੀਦੀ ਬਹੁਤ ਪਿਆਰ ਕਰਦੇ ਆ ਸਾਨੂੰ। ਪਰ ਮੈਂ ਭੁੱਲ ਹੀ ਨਹੀਂ ਸਕਦੀ।
ਹੂੰ।
ਐਕਚੁਅਲੀ ਮੈਨੂੰ ਰੋਣਾ ਵੀ ਆ ਰਿਹਾ, ਸੱਚੀ 'ਚ ਰੋਣਾ ਆ ਰਿਹਾ।
ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਇਸ ਟਾਈਮ ਕੌਰ ਬਿੱਲੋ ਜੀ ਛਿੰਦਾ ਜੀ ਦੇ ਉਸ ਵਿਛੋੜੇ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਦੁਖੀ ਨੇ, ਬਹੁਤ ਇੱਕ ਕਿਸਮ ਦੇ ਉਸ ਮਾਹੌਲ ਵਿੱਚ ਨੇ ਜਿਹੜਾ ਕਿ ਉਹ ਮੂਮੈਂਟ ਕਦੇ ਵੀ ਨਹੀਂ ਭੁੱਲਿਆ ਜਾ ਸਕਦਾ। ਕੌਰ ਬਿੱਲੋ ਜੀ, ਤੁਸੀਂ ਕਾਫੀ ਚਿਰ ਉਹਨਾਂ ਨਾਲ ਰਹੇ ਹੋ, ਉਹ ਯਾਦਾਂ ਉਹ ਬਿਲਕੁਲ ਭੁੱਲਣ ਵਾਲੀਆਂ ਬਿਲਕੁਲ ਹੀ ਨਹੀਂ ਨੇ। ਲੇਕਿਨ ਹੁਣ ਛਿੰਦਾ ਜੀ ਤੋਂ ਬਾਅਦ ਦੇ ਵਿੱਚ ਕੀ ਤੁਸੀਂ ਆਪਣਾ ਗਾਇਕੀ ਦਾ ਸਫ਼ਰ ਅੱਗੇ ਕੰਟੀਨਿਊ ਕਰ ਰਹੇ ਹੋ ਜਾਂ ਕਿਸ ਤਰ੍ਹਾਂ?
ਮੇਰਾ ਵਿੱਚ ਜੇ ਮੂਡ ਨਹੀਂ ਸੀ ਕਿ ਮੈਂ ਹੁਣ ਛਿੰਦਾ ਜੀ ਹੈ ਨਹੀਂ, ਮੈਂ ਸਿੰਗਿੰਗ ਨਹੀਂ ਕਰਨੀ, ਪਰ ਮੈਂ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲੀ ਗਈ ਸੀ।
ਹੂੰ
ਬੱਚਿਆਂ ਨੇ ਫਿਰ ਮੈਨੂੰ ਹੌਸਲਾ ਦਿੱਤਾ। ਮੇਰੇ ਬੱਚੇ ਬਹੁਤ ਵਧੀਆ, ਦੋ ਬੇਟੀਆਂ ਇੱਕ ਬੇਟਾ ਹੈ ਮੇਰਾ।
ਹੂੰ ਹੂੰ ਹੂੰ।
ਇਹਨਾਂ ਨੇ ਮੈਨੂੰ ਹੌਸਲਾ ਦਿੱਤਾ, ਮੰਮੀ ਤੁਸੀਂ ਕੰਟੀਨਿਊ ਕਰੋ।
ਬਿੱਲੋ ਜੀ, ਆਪਣੇ ਆਪ ਨੂੰ ਥੋੜ੍ਹਾ ਸੰਭਾਲੋ। ਹਾਂ, ਉਹ ਅੱਜ ਵੀ ਤੁਹਾਡੀਆਂ ਯਾਦਾਂ ਦੇ ਵਿੱਚ ਅੱਜ ਵੀ ਜਿਉਂਦੇ ਨੇ, ਬਹੁਤ ਸਾਰੇ ਪਰਸਨਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਉਹ ਵਸਦੇ ਨੇ, ਕਿਉਂਕਿ ਉਹ ਇੱਦਾਂ ਦੇ ਲੀਜੈਂਡ ਕਲਾਕਾਰ ਸੀਗੇ ਤੇ ਉਹਨਾਂ ਦੇ ਜਾਣ ਦਾ ਦਰਦ ਤਾਂ ਤੁਹਾਨੂੰ ਵੀ ਹੈਗਾ, ਬਹੁਤ ਸਾਰੇ ਉਹਨਾਂ ਦੇ ਚਹੇਤਿਆਂ ਨੂੰ ਵੀ ਹੈਗਾ। ਤੁਸੀਂ ਉਹਨਾਂ ਦੇ ਜਿਹੜੇ ਇਸ ਜਾਣ ਤੋਂ ਬਾਅਦ ਦਾ ਜਿਹੜਾ ਆਪਣਾ ਗਾਇਕੀ ਦਾ ਜਿਹੜਾ ਸਫ਼ਰ ਹੈਗਾ ਆ, ਉਹ ਹੁਣ ਤੁਹਾਡਾ ਕੀ ਵਿਚਾਰ ਹੈਗਾ? ਤੁਸੀਂ ਅੱਗੇ ਕੰਟੀਨਿਊ ਕਰੋਗੇ ਜਾਂ ਕਿਸ ਤਰ੍ਹਾਂ ਕਰੋਗੇ?
ਹਾਂਜੀ ਸ਼ਾਹ ਜੀ, ਉਹਨਾਂ ਦੀ ਯਾਦਾਂ ਕਰਕੇ ਮੈਂ ਜ਼ਰੂਰ ਸਿੰਗਿੰਗ ਕਰਾਂਗੀ। ਉਹਨਾਂ ਦੇ ਹੌਸਲੇ ਨਾਲ ਮੈਂ ਇੱਥੇ ਤੱਕ ਪਹੁੰਚੀ ਹਾਂ। ਉਹਨਾਂ ਦੀ ਯਾਦਾਂ ਨਾਲ ਮੈਂ ਗਾਣਾ ਹੈ ਬਸ। ਹੁਣ ਮੈਂ ਗਾਣਾ ਉਹਨਾਂ ਨੂੰ ਯਾਦ ਕਰਕੇ, ਉਹਨਾਂ ਨਾਲ ਕੋਈ ਵੀ ਮੈਂ Song ਕਰਦੀ ਹਾਂ, ਉਹਨਾਂ ਨੂੰ ਧਿਆ ਕੇ ਕਰਦੀ ਹਾਂ। ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਲੈ ਕੇ ਮੈਂ ਫਿਰ ਗਾਉਂਦੀ ਹਾਂ। ਮੇਰਾ ਬੱਚਾ ਬਹੁਤ ਹੋਣਹਾਰ ਹੈ, ਮਨੀ ਸੰਧੂ। ਆਪਣੀ ਕੰਪਨੀ ਬੇਟੇ ਨੇ ਖੋਲ੍ਹੀ ਹੈ, ਮਨੀ ਸੰਧੂ ਰਿਕਾਰਡਸ ਕੰਪਨੀ ਆਪਣੀ ਖੋਲ੍ਹੀ ਹੈ। ਹੁਣ ਜਿੰਨੇ ਵੀ Song ਹੈ ਮੇਰੇ ਬੱਚੇ ਦੀ ਕੰਪਨੀ 'ਚ ਮੈਂ ਗਾਣੇ ਕਰਨੇ ਆ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕਿਹੜੇ ਕਿਹੜੇ Song ਜਾਂ ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਨੇ ਤੁਹਾਡੇ?
ਹੁਣ ਇਹ ਮੈਂ ਸਗੋਂ ਇਹ ਛਿੰਦਾ ਜੀ ਨੂੰ ਯਾਦ ਤੇ ਆ ਕੇ ਮੈਂ Song ਕੀਤਾ ਹੈ, ਕੀ ਦਮ ਦਾ ਭਰੋਸਾ ਯਾਰ ਦਾ ਮਾਵੇ ਨਾ ਆਵੇ। ਇਹ Song ਹੁਣ ਮੇਰਾ ਆ ਜਾਣਾ ਥੋੜ੍ਹੇ ਦਿਨ ਤੱਕ, ਅਤੇ ਉਸ ਤੋਂ ਬਾਅਦ ਹੋਰ ਗਾਣੇ ਕੀਤੇ ਹੋਏ ਆ, ਆਡੀਓ ਸੋਲੋ ਕੀਤੇ ਹੋਏ ਆ। ਮੈਂ ਸੋਲੋ ਗਾਣੇ ਹੁਣ ਕੀਤੇ ਹੋਏ ਆ, ਉਹ ਹੁਣ ਵੀਡੀਓ ਉਹਨਾਂ ਦੇ ਸ਼ੂਟ ਕਰਨੇ।
ਜਦੋਂ ਤੁਹਾਨੂੰ ਛਿੰਦਾ ਜੀ ਦਾ ਇਸ ਤਰ੍ਹਾਂ ਪਤਾ ਲੱਗਾ ਸੀ ਕਿ ਤੁਸੀਂ ਇੰਡੀਆ 'ਚ ਹੀ ਸੀ, ਉਹ ਨੇੜੇ ਹੀ ਸੀਗੇ, ਉਸ ਟਾਈਮ ਤੁਹਾਡੇ ਤੇ ਕੀ ਬੀਤ ਰਹੀ ਸੀਗੀ?
ਮੈਂ ਨੇੜੇ ਸੀਗੀ, ਮੈਨੂੰ ਕਾਲ ਆਈ ਸੀਗੀ ਅਸ਼ਵਨੀ ਵਰਮਾ ਜੀ ਦੀ ਕਿ ਬਾਬਾ ਜੀ, ਗੁਰੂ ਜੀ ਇੱਦਾਂ ਕਰਕੇ ਐਡਮਿਟ ਨੇ।
ਹੂੰ ਹੂੰ
ਬਹੁਤ ਦਿਲ ਨੂੰ ਧੱਕਾ ਲੱਗਾ ਕਿ ਬਸ ਨੀਂਦ ਨਹੀਂ ਸਾਨੂੰ ਆਈ, ਸਾਰੀ ਰਾਤ ਮੈਂ ਸੁੱਤੀ ਨਹੀਂ ਹੈ। ਉਹਨਾਂ ਨੇ ਦੱਸਿਆ, ਫਿਰ ਅਸੀਂ ਹੋਸਪਿਟਲ ਵੀ ਪਤਾ ਲੈਣ ਗਏ ਸੀ, ਦੀਪ ਹੋਸਪਿਟਲ ਗਏ।
ਹੂੰ ਹੂੰ
ਉਸ ਤੋਂ ਬਾਅਦ ਫਿਰ ਉਹਨਾਂ ਨੂੰ ਛਿੰਦਾ ਜੀ ਦਾ ਜਿਹੜਾ ਬਲੱਡ ਗਰੁੱਪ ਸੀ, ਮੇਰੀ ਵੱਡੀ ਬੇਟੀ ਨਾਲ ਮੈਚ ਕਰਦਾ ਸੀਗਾ।
ਹੂੰ ਹੂੰ ਹੂੰ।
ਉਹ ਫਿਰ ਬਲੱਡ ਗਰੁੱਪ ਬੇਟੀ DMC ਜਾ ਕੇ ਦੇ ਕੇ ਆਈ ਸੀ ਉਹਨਾਂ ਬਲੱਡ। ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਛਿੰਦਾ ਜੀ ਨੇ ਸਾਡੇ ਨਾਲ ਵਿਛੜ ਜਾਣਾ ਸਾਡੇ ਤੋਂ, ਹੈ ਨਾ।
ਜਿਸ ਤਰ੍ਹਾਂ ਇੱਕ ਨਾਰਮਲ ਤਰੀਕੇ ਦੇ ਨਾਲ ਤੁਸੀਂ ਛਿੰਦਾ ਜੀ ਦੇ ਨਾਲ ਗਾਇਕੀ ਦਾ ਸਫ਼ਰ ਜਾਰੀ ਕੀਤਾ ਸੀਗਾ, ਉਸ ਤੋਂ ਬਾਅਦ ਹੁਣ ਤੁਹਾਨੂੰ ਇਕੱਲਿਆਂ ਨੂੰ ਉਹ ਸਫ਼ਰ ਤੁਹਾਡਾ ਜਿਹੜਾ ਅੱਗੇ ਹੈਗਾ ਆ, ਉਹ ਤੁਸੀਂ ਕੰਟੀਨਿਊ ਨਹੀਂ ਕਰ ਪਾ ਰਹੇ ਹੋ। ਸੋ ਇਸ ਤੋਂ ਅੱਗੇ ਤੁਹਾਡਾ ਕੀ ਇਸ ਤਰ੍ਹਾਂ ਦਾ ਹੈਗਾ ਕਿ ਜਿਹੜਾ ਤੁਸੀਂ ਉਹਨਾਂ ਦੀਆਂ ਯਾਦਾਂ ਨੂੰ ਅੱਗੇ ਸੰਭਾਲ ਕੇ ਰੱਖੋਗੇ ਜਾਂ ਉਹਨਾਂ ਦੇ ਲੋਕਾਂ ਤੱਕ ਕੋਈ ਅੱਛਾ ਜਿਹਾ ਮੈਸੇਜ ਦਿਓਗੇ?
ਮੈਂ ਮੈਸੇਜ ਦੇਣਾ ਚਾਹਾਂਗੀ, ਜਿਹਨੂੰ ਵੀ ਪਿਆਰ ਕਰੋ ਦਿਲ ਦਾ ਕਰੋ, ਤਾਂ ਦਿਮਾਗ ਨਾਲ ਨਾ ਚੱਲੋ, ਦਿਲ ਤੋਂ ਪਿਆਰ ਕਰੋ ਔਰ ਅੱਛੇ ਦਿਲ ਨਾਲ ਸਭ ਨੂੰ ਰਿਸਪੈਕਟ ਕਰੋ। ਮੈਂ ਇਹ ਕਹਿੰਦੀ ਹਾਂ, ਜੇ ਕਿਸੇ ਦਾ ਅੱਛਾ ਨਹੀਂ ਕਰ ਸਕਦੇ ਨਾ, ਤਾਂ ਮਾੜਾ ਵੀ ਨਾ ਕਰੋ ਕਿਸੇ ਦਾ। ਅੱਛੇ ਤਰੀਕੇ ਨਾਲ ਚੱਲੋ। ਮੇਰੀ ਸਾਰੀ ਆਵਾਮ ਨੂੰ ਇਹੀ ਮੈਂ ਕਹਿਣਾ ਮੈਸੇਜ ਦੇਵਾਂਗੀ ਕਿ ਅੱਛੇ ਤਰੀਕੇ ਨਾਲ ਸਭ ਨੂੰ ਗਾਈਡ ਕਰੋ, ਅੱਛੇ ਤਰੀਕੇ ਨਾਲ ਬੋਲੋ ਹਰ ਇੱਕ ਨਾਲ। ਇਹ ਮੂੰਹ ਦੇ ਦੋ ਬੋਲ ਨਾਲ ਜਾਣੇ, ਕੁਛ ਨਹੀਂ ਨਾਲ ਜਾਣਾ, ਸਭ ਇੱਥੇ ਰਹਿ ਜਾਣਾ। ਔਰ ਸਾਡੇ ਛਿੰਦਾ ਜੀ ਚਲੇ ਗਏ, ਅਸੀਂ ਕੀ ਨਾਲ ਲੈ ਕੇ ਜਾਣਾ, ਉਹ ਕੀ ਲੈ ਗਏ ਨੇ, ਇੱਥੇ ਰਹਿ ਜਾਣਾ ਸਭ ਕੁਛ। ਇਹ ਯਾਦਾਂ ਉਹਨਾਂ ਦੀਆਂ, ਅਸੀਂ ਉਹਨਾਂ ਦੀ ਯਾਦਾਂ ਤਾਜ਼ਾ ਰੱਖਣੀਆਂ। ਬਿੱਟੂ ਜੀ ਦਾ ਫੋਨ ਆਉਂਦਾ ਰਹਿੰਦਾ ਸਾਨੂੰ USA ਤੋਂ, ਬਿੱਟੂ ਦੌਲਤਪੁਰੀ ਜੀ, ਉਹ ਹਮੇਸ਼ਾ ਯਾਦ ਕਰਦੇ। ਕੱਲ੍ਹ ਵੀ ਮੈਨੂੰ ਵੀਡੀਓ ਸੈਂਡ ਕੀਤੀ, ਉਹ ਮੈਂ ਸਟੇਟਸ ਅੱਜ ਲਾਇਆ ਹੋਇਆ। ਕੋਈ ਦਿਨ ਐਸਾ ਨਹੀਂ ਉਹਨਾਂ ਦਾ ਸਟੇਟਸ ਮੈਂ ਲਗਾਉਂਦੀ ਲਗਾਉਂਦੀ ਹਾਂ, ਹਰ ਗਾਣੇ ਦਾ ਲਗਾਉਂਦੀ ਹਾਂ ਮੈਂ।
ਇਹ ਸੀਗੇ ਸਾਡੇ ਕੌਰ ਬਿੱਲੋ ਜੀ, ਜਿਨ੍ਹਾਂ ਨੇ ਛਿੰਦਾ ਜੀ ਦੇ ਨਾਲ ਕਾਫੀ ਸਮਾਂ ਆਪਣਾ ਸਿੰਗਿੰਗ ਦੇ ਵਿੱਚ, ਡਿਊਟ Song ਦੇ ਵਿੱਚ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ 'ਚ ਟੂਰ ਲਗਾ ਕੇ ਜਾਂ ਪੰਜਾਬ ਵਿੱਚ ਅਖਾੜਿਆਂ ਦੇ ਵਿੱਚ ਆਪਣਾ ਗਾਇਕੀ ਦਾ ਜ਼ੋਹਰ ਦਿਖਾਇਆ। ਹਾਂ, ਇਸ ਟਾਈਮ ਇਹ ਉਦਾਸ ਨੇ ਕਿਉਂਕਿ ਕਾਫੀ ਚਿਰ ਉਹਨਾਂ ਦੇ ਨਾਲ ਗਾਉਂਦੇ ਰਹੇ ਨੇ। ਇਸ ਟਾਈਮ ਇਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਨੇ। ਬਿਲਕੁਲ ਸਹੀ ਗੱਲ ਹੈ ਕਿ ਛਿੰਦਾ ਜੀ ਦੇ ਵਰਗੇ ਕਲਾਕਾਰ ਮੁੜ ਕੇ ਦੁਬਾਰਾ ਨਹੀਂ ਆਉਂਦੇ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਮੈਸੇਜ ਦੇਵਾਂਗੇ ਕਿ ਛਿੰਦਾ ਜੀ ਵਰਗੇ ਜਿਹੜੇ ਲੀਜੈਂਡ ਕਲਾਕਾਰ ਨੇ, ਉਹਨਾਂ ਕਲਾਕਾਰਾਂ ਦੀ ਕੱਟ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।